ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਡੇਲੀ ਜਿਹੜੀ ਜਿਹੜੀ ਤੁਸੀਂ ਵੀਡੀਓ ਤੁਸੀਂ ਉਹ ਦੇਖ ਸਕੋ। ਹਾਂਜੀ, ਸਾਡੇ ਜਿਹੜੇ ਇਸ ਤੋਂ YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਤੋਂ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਸੂਟ ਹੈ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਪਾਰਟੀ ਵੇਅਰ ਫੈਬਰਿਕ ਆ ਚੁੱਕਿਆ ਗਾ। ਆਪਣੇ ਪਾਰਟੀ ਵੇਅਰ ਸੂਟ ਤੁਸੀਂ ਵਿਆਹ ਸ਼ਾਦੀ ਦੇ ਲਈ ਰੈਡੀ ਕਰਵਾਉਣੇ ਨੇ, ਸਰਦੀਆਂ ਦੇ ਲਈ ਆਪਣੇ ਸੂਟ ਰੈਡੀ ਕਰਵਾਉਣੇ ਨੇ ਪਸ਼ਮੀਨਾ ਤੇ, ਹਨਾ, ਤੇ ਆਪਣੇ ਜਿਹੜੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਵੈਲਵਟ ਆ ਚੁੱਕੀ ਹੈ, ਸ਼ਾਈਨਿੰਗ ਵਾਲੀ ਵੈਲਵਟ, ਨੌਂ ਹਜ਼ਾਰ ਵਾਲੀ ਵੈਲਵਟ, ਹਨਾ, ਤੇ ਸ਼ਾਈਨ ਵਾਲਾ ਪਸ਼ਮੀਨਾ ਤੇ ਸਿੰਪਲ ਪਸ਼ਮੀਨਾ ਰਾਮਟੈਕਸ ਦਾ ਤੇ ਖਾਦੀ ਸਿਲਕ, ਜੋ ਵੀ ਆਪਣਾ ਮਟੀਰੀਅਲ ਹੁੰਦਾਗਾ, ਹਨਾ, ਹੈਂਡ ਵਰਕ ਦੇ ਲਈ ਯੂਜ਼ ਹੋਣ ਵਾਲੇ ਆਪਣੇ ਫੈਬਰਿਕ ਨੇਗੇ, ਸਾਰੇ ਆਪਣੇ ਕੋਲ ਆ ਚੁੱਕੇ ਨੇ। ਤੁਸੀਂ ਆਪਣਾ ਕੋਈ ਵੀ ਫੈਬਰਿਕ ਦੇਖ ਕੇ ਜੋ ਤੁਹਾਨੂੰ ਪਸੰਦ ਆ, ਕਲਰ ਵਗੈਰਾ ਦੀ ਆਪਸ਼ਨ ਰੱਖ ਕੇ ਆਪਣੀ ਜਿਹੋ ਜਿਹਾ ਵਰਕ ਕਰਵਾਉਣਾ, ਵਰਕ ਦੀ ਜਿਹੜੀ ਸਿਲੈਕਸ਼ਨ ਆ ਉਹ ਤੁਹਾਡੀ ਆਪਣੀ ਵੀ ਹੋ ਸਕਦੀ ਆ। ਤੁਹਾਡੇ ਕੋਲ ਕੋਈ ਵਰਕ ਦਾ ਡਿਜ਼ਾਈਨ ਆਪਣਾ ਗਾ ਤਾਂ ਤੁਸੀਂ ਆਪਣੇ ਵਾਲਾ ਡਿਜ਼ਾਈਨ ਸਾਨੂੰ ਭੇਜ ਕੇ ਆਪਣਾ ਹੈਵੀ ਤੋਂ ਹੈਵੀ ਕਿਹੋ ਜਿਹਾ ਵੀ ਚਾਹੋ ਤੁਸੀਂ ਉਹੋ ਜਿਹਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਸੂਟ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਟੈਬੀ ਸਿਲਕ ਫੈਬਰਿਕ ਤੇ ਆਪਾਂ ਨੇ ਰੈਡੀ ਕਰਵਾਇਆ, ਦੇਖੋ ਇਹ, ਤੇ ਇਹਦਾ ਨੇਵੀ ਬਲੂ ਕਲਰ ਹੈਗਾ, ਨੇਵੀ ਬਲੂ ਕਲਰ ਆ ਤੇ ਟੈਬੀ ਸਿਲਕ ਦੀ ਦੇਖੋ ਫੈਬਰਿਕ ਆ। ਕਾਫੀ ਸੋਹਣਾ ਸਾਡਾ ਡਿਜ਼ਾਈਨ ਇਹ, ਕਾਫੀ ਟਾਈਮ ਦਾ ਸਾਡਾ ਪਪੂਲਰ ਹੋਇਆ ਹੈਗਾ ਡਿਜ਼ਾਈਨ ਇਹ। ਇਹ ਨੇਵੀ ਬਲੂ ਨਾ ਅਸੀਂ ਉਹ ਤੇ ਕਰਵਾਇਆ ਸੀਗਾ ਆਪਣਾ ਖਾਦੀ ਸਿਲਕ ਦੇ, ਸੌਰੀ ਖਾਦੀ ਕਾਟਨ ਦੇ ਉੱਪਰ ਕਰਾਇਆ ਸੀ, ਲਿਨਨ ਕਾਟਨ ਦੇ ਉੱਪਰ ਇਹ ਨੇਵੀ ਬਲੂ ਤੇ ਕਰਵਾਇਆ ਸੀ ਰੈਡੀ। ਦੇਖੋ ਇਹ ਆਪਣਾ ਹੁਣ ਟੈਬੀ ਸਿਲਕ ਤੇ ਤਿਆਰ ਆ। ਉਸ ਤੋਂ ਬਾਅਦ ਤਾਂ ਪਤਾ ਨਹੀਂ ਇਹ ਵਾਈਟ ਕਲਰ ਦੇ ਉੱਪਰ ਵੀ ਕਾਫੀ ਬਣਿਆਗਾ, ਸੀ ਗ੍ਰੀਨ ਤੇ ਕਾਫੀ ਸਾਰੇ ਕਲਰਾਂ ਦੇ ਉੱਪਰ ਬਣਿਆ ਹੈਗਾ ਇਹ। ਕਾਫੀ ਸਾਰੇ ਸੂਟ ਹੁਣ ਸਾਡੇ ਯਾਦ ਵੀ ਨਹੀਂ ਹੈਗੇ ਵੀ ਕਿੰਨੇ ਕੁ ਬਣੇ ਨੇਗੇ। ਬਹੁਤ ਸਾਰੇ ਸੂਟ ਸਾਡੇ ਇਹਦੇ ਡਿਜ਼ਾਈਨ ਦੇ ਵਿੱਚ ਤਿਆਰ ਹੋਏ ਨੇਗੇ, ਹੁਣ ਵੀ ਹੋ ਰਹੇ ਨੇਗੇ, ਇਸ ਤੋਂ ਬਾਅਦ ਵੀ ਹੋ ਰਹੇ ਨੇਗੇ। ਦੇਖੋ ਇਹਦਾ, ਦੇਖੋ ਇਹਦੇ ਚਾਕਾਂ ਦੇ ਉੱਪਰ ਇਹਦਾ ਵਰਕ ਆਊਗਾ, ਚਾਕਾਂ ਦੇ ਉੱਪਰ ਇਹ ਵਾਲਾ ਵਰਕ ਆ, ਨੇਵੀ ਬਲੂ ਕਲਰ ਹੈ ਇਹਦਾ। ਇਸ ਤੋਂ ਇਲਾਵਾ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਬਾਂਹ ਦੇ ਉੱਪਰ ਦੇਖੋ ਐਦਾਂ ਵਰਕ, ਆਹ ਵਾਲਾ ਵਰਕ ਹੋਇਆ ਹੈਗਾ, ਦੇਖੋ ਇਹ ਵਾਲਾ ਬਾਂਹ ਦੇ ਉੱਪਰ ਮਿਲੂ ਆਪਾਂ ਨੂੰ ਵਰਕ, ਇਹ ਬਾਂਹ ਦੇ ਉੱਪਰ ਆ ਤੇ ਐਦਾਂ ਹੀ ਚਾਕਾਂ ਦੇ ਉੱਪਰ ਵਰਕ ਆ। ਕਾਫੀ ਸੋਹਣਾ ਖੂਬਸੂਰਤ ਸਟਿਚ ਕੀਤਾ ਹੋਇਆ ਤਾਂ ਕਾਫੀ ਸੋਹਣਾ ਲੱਗਦਾ। ਮੈਂ ਤੁਹਾਨੂੰ ਫੋਟੋ ਲਾ ਕੇ ਦਿਖਾ ਦੂੰਗੀ ਇਹ ਵਾਲੇ ਸੂਟ ਦੀ। ਤੇ ਦੇਖੋ ਨਾਲ ਇਹਦੇ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਫੋਰ ਸਾਈਡ ਆਪਾਂ ਨੇ ਡਾਈ ਕਰਵਾਇਆ, ਦੇਖੋ ਫੋਰ ਸਾਈਡ ਡਾਈ ਹੋਇਆ ਹੈਗਾ, ਟਾਈ ਡਾਈ ਹੋਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਏਦਾਂ, ਤੇ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ। ਨੇਵੀ ਬਲੂ ਕਲਰ ਤੇ ਤਾਂ ਇਹ ਕਾਫੀ ਜੱਚਦਾ, ਪਹਿਲਾਂ ਸਾਡਾ ਬਣਿਆ ਵੀ ਨੇਵੀ ਤੇ ਸੀਗਾ ਤੇ ਇੱਕ ਆਪਣੇ ਕੋਲ ਹੋਰ ਵੀ ਅੱਜ ਬਣ ਕੇ ਆਇਆ ਸ਼ਾਇਦ ਇਹੋ ਜਿਹਾ ਸੂਟ, ਉਹ ਵੀ ਤੁਹਾਨੂੰ ਦਿਖਾਉਂਗੀ। ਕਾਫੀ ਸੋਹਣਾ ਸੂਟ ਲੱਗ ਰਿਹਾ ਆਪਣਾ। ਤੁਸੀਂ ਫੈਬਰਿਕ ਦੀ ਸਿਲੈਕਸ਼ਨ ਆਪਣੀ ਕਰਕੇ ਫੈਬਰਿਕ ਜੋ ਤੁਹਾਨੂੰ ਪਸੰਦ ਆ ਉਸ ਉੱਤੇ ਕਰਵਾ ਸਕਦੇ ਹੋ। ਸਾਰੇ ਫੈਬਰਿਕ ਦੇ ਉੱਪਰ ਵੀ ਇਹਦੀ ਫਿਨਿਸ਼ਿੰਗ ਆ ਜਿਹੜੀ ਕਾਫੀ ਸੋਹਣੀ ਆਉਂਦੀ ਹੈ ਇਸ ਸੂਟ ਦੀ।
ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਆਪਾਂ ਨੇ ਇਹ ਰੈਡੀ ਕਰਵਾਇਆ ਹੈਗਾ ਬਲੈਕ ਕਲਰ ਤੇ ਜਾਰਜੱਟ ਦੀ ਇਹਦੀ ਫੈਬਰਿਕ ਆ, ਤੇ ਇੱਕ ਕਲਰ ਦੇ ਥ੍ਰੈਡ ਨਾਲ ਆਪਾਂ ਨੇ ਇਹਤੇ ਵਰਕ ਕਰਵਾਇਆ ਹੈਗਾ। ਇੱਕ ਕਲਰ ਦੇ ਥ੍ਰੈਡ ਨਾਲ ਵਰਕ ਹੋਇਆ ਹੈਗਾ ਆਪਣਾ। Georgette fabric, black colour, red colour ਦੇ ਥ੍ਰੈਡ ਨਾਲ ਆਪਾਂ ਨੇ ਤੇ ਵਰਕ ਕਰਵਾਇਆ ਜੀ। ਕਾਫੀ ਸੋਹਣਾ ਆਪਣਾ ਸੂਟ। ਬਲੈਕ ਕਲਰ ਦੇ ਤੇ ਰੈੱਡ ਕਲਰ ਵੈਸੇ ਹੀ ਕਾਫੀ ਜੱਚਦਾ ਹੁੰਦਾ ਰੈੱਡ ਥ੍ਰੈਡ ਬਲੈਕ ਕਲਰ ਦੇ ਉੱਪਰ। ਇਹ ਵਾਲਾ ਵਰਕ ਹੈ ਜਿਹੜਾ ਇਹਦੇ ਚਾਕਾਂ ਦੇ ਉੱਪਰ ਹੈਗਾ। ਆ ਜਿਹੜੀ ਸਾਰਾ ਡਿਜ਼ਾਈਨ ਆਪਣਾ ਰੈਡੀ ਹੋਇਆ ਰੈੱਡ ਕਲਰ ਦੇ ਨਾਲ, ਇਹ ਸਾਰਾ ਚਾਕਾਂ ਦੇ ਉੱਪਰ ਹੋਇਆ ਹੈ। ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਦੇ ਆਪਾਂ ਨੇੜੇ ਕੈਮਰਾ ਕਰਕੇ। ਤੁਸੀਂ ਵਰਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਐਦਾਂ ਕਮੀ ਮਹਿਸੂਸ ਨਹੀਂ ਹੋਣੀ ਹੈਗੀ। ਕਾਫੀ ਸੋਹਣਾ ਆਪਾਂ ਵਰਕ ਦੀ ਫਿਨਿਸ਼ਿੰਗ ਦਿੰਦੇ ਹੈਗੇ। ਵਰਕ ਤੁਹਾਨੂੰ ਸਾਰਿਆਂ ਦਾ ਸੂਟਾਂ ਦਾ ਸੋਹਣਾ ਹੀ ਮਿਲੂਗਾ। ਦੇਖੋ, ਚਾਕਾਂ ਦੇ ਉੱਪਰ ਐਦਾਂ ਆਪਣੇ ਦੋਨਾਂ ਸਾਈਡਾਂ ਤੇ ਵਰਕ ਹੈਗਾ, ਤੇ ਇਹ ਵਾਲਾ ਵਰਕ ਦੇਖੋ ਇਹਦੇ ਗਲੇ ਦੇ ਉੱਪਰ ਆਊਗਾ। ਇਹ ਗਲੇ ਦਾ ਵਰਕ ਆ ਗਿਆ, ਚਾਕਾਂ ਦਾ ਵਰਕ ਹੈਗਾ, ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਦੇਖੋ, ਇਹ ਵਾਲਾ ਵਰਕ ਜਿਹੜਾ ਜੀ ਬਾਂਹ ਦੇ ਉੱਪਰ ਹੋਇਆ ਹੈ। ਜਾਰਜੱਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ, ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਣਾ। ਐਦਾਂ ਆਪਾਂ ਨੇ ਸਾਰਾ ਇਹ ਦੇਖੋ ਰੈਡੀ ਕਰਵਾਇਆ, ਸਾਰੇ ਇਦਾਂ ਬਲੈਕ ਰੈੱਡ ਦੇ ਮਤਲਬ ਲਹਿਰੀਆ ਬਣਾ ਕੇ ਆਪਾਂ ਨੇ ਸਾਰਾ ਇਹ ਰੈਡੀ ਕਰਵਾਇਆ ਦੁਪੱਟਾ। ਕਾਫੀ ਸੋਹਣਾ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ। ਬਾਕੀ ਤੁਸੀਂ ਫੈਬਰਿਕ ਚੇਂਜ ਕਰਨੀ ਹੈ ਇਹਦੀ, ਜੇਕਰ ਤੁਸੀਂ ਆਪਣਾ ਡੇਲੀ ਵੀਅਰ ਦੇ ਲਈ ਸੂਟ ਰੈਡੀ ਕਰਵਾਉਣਾਗਾ, ਜਾਂ ਤੁਸੀਂ ਆਪਣਾ ਕਿਸੇ ਹਨਾ ਹੋਰ ਕਿਸੇ ਹੋਰ ਵਧੀਆ ਟੈਬੀ ਸਿਲਕ ਵਗੈਰਾ ਤੇ ਕਰੇਪ ਤੇ ਤੁਸੀਂ ਰੈਡੀ ਕਰਵਾਉਣਾਗਾ, ਤਾਂ ਸਾਰੀ ਡਿਟੇਲ ਸਾਨੂੰ ਆਪਣੇ ਭੇਜ ਕੇ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਇਹ ਆਪਾਂ ਇੱਕ ਥ੍ਰੈਡ ਦੇ ਨਾਲ ਵਰਕ ਕਰਵਾਇਆ, ਤੁਸੀਂ ਕਲਰਫੁਲ ਵੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਇੱਕ ਥ੍ਰੈਡ ਦੇ ਨਾਲ ਹੀ ਵਰਕ ਕਰਵਾਉਣਾਗਾ, ਤੁਸੀਂ ਇਹਦੇ ਵਿੱਚ ਦੋ ਤਿੰਨ ਕਲਰ ਹੋਰ ਐਡ ਕਰਵਾ ਕੇ ਵੀ ਵਰਕ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ, ਫੈਬਰਿਕ, ਕਲਰ, ਵਰਕ ਵਗੈਰਾ ਦੀ ਸਾਰੀ ਡਿਟੇਲ ਭੇਜ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆਪਣਾ, ਇਹ ਆਪਣੇ ਮਸਲੀਨ ਦੇ ਤਿਆਰ ਕਰਵਾਇਆ ਹੈਗਾ। ਮਸਲੀਨ ਦੀ ਫੈਬਰਿਕ ਹੈਗੀ ਤੇ ਨੇਵੀ ਬਲੂ ਕਲਰ ਹੈ ਇਹਦਾ। ਨੇਵੀ ਬਲੂ ਕਲਰ ਆ ਤੇ ਮਸਲੀਨ ਦੀ ਫੈਬਰਿਕ ਆ। ਇਹ ਤੇ ਆਪਣਾ ਜਿਹੜਾ ਆਹ ਵਾਲਾ ਫਲਾਰ ਆ ਨਾ, ਇਹ ਸਾਰਾ ਫਰੰਟ ਦੇ ਘੇਰੇ ਦੇ ਮਤਲਬ ਵਿੱਚ ਸੈਂਟਰ ਦੇ ਵਿੱਚ ਆਊਗਾ। ਇੱਧਰ ਦੇਖੋ ਘੇਰਾ ਰਹਿ ਗਿਆ, ਇੱਧਰ ਘੇਰਾ ਰਹਿ ਗਿਆ। ਇਹ ਫਰੰਟ ਮਤਲਬ ਸੈਂਟਰ ਦੇ ਵਿੱਚ ਆਪਣੀ ਬੇਲ ਬਣੀ ਹੋਈ ਹੈ, ਬੂਟਾ ਬਣਿਆ ਹੋਇਆ ਹੈਗਾ ਇਹ ਸਾਰਾ। ਇਹ ਸੈਂਟਰ ਦੇ ਵਿੱਚ ਆਊਗਾ ਇੱਕ ਵੱਡਾ, ਕਾਫੀ ਆਪਣਾ ਹਿੱਪ ਤੱਕ ਉੱਪਰ ਤੱਕ ਲੰਘ ਜੂਗਾ ਇਹ ਫੁੱਲ। ਇਹਦਾ ਸਾਰੇ ਸ਼ਰਟ ਦੇ ਸੈਂਟਰ ਤੇ ਬਣਿਆ ਹੋਇਆ ਇਹ ਵਾਲਾ। ਹਾਂਜੀ, ਇਹ ਆਪਣਾ ਫਲਾਰ ਆ ਗਿਆ ਇੱਕ, ਉਹਦੇ ਬਾਅਦ ਇਹ ਵਾਲਾ ਬਾਂਹ ਤੇ ਆਊਗਾ, ਇਹ ਬਾਂਹ ਤੇ ਡਿਜ਼ਾਈਨ ਆ ਗਿਆ। ਨਾਲ ਆਪਾਂ ਇਹਦੇ ਸੁਪਰ ਨੈਟ ਦਾ ਦੁਪੱਟਾ ਤਿਆਰ ਕਰਵਾਇਆ ਪਲੇਨ। ਜਿਵੇਂ ਕਸਟਮਰ ਦੀ ਚੁਆਇਸ ਹੁੰਦੀ ਆਪਾਂ ਉਦਾਂ ਹੀ ਕਰਵਾਉਣੇ ਹੈਗੇ। ਵੈਸੇ ਇਹਦੇ ਨਾਲ ਕਲਰਫੁਲ ਵੀ ਸੋਹਣਾ ਲੱਗਾ ਸੀਗਾ, ਲੱਗਣਾ ਸੀਗਾ, ਤੇ ਉਹਨਾਂ ਨੇ ਆਪਣਾ ਵਿਦਆਊਟ ਫਿਨਿਸ਼ਿੰਗ ਹਨਾ ਤੇ ਵਿਦਆਊਟ ਆਪਣਾ ਟਾਈ ਡਾਈ ਉਹਨਾਂ ਨੇ ਇੱਕ ਕਲਰ ਦਾ ਹੀ ਆਪਣਾ ਦੁਪੱਟਾ ਕਰਵਾਉਣਾ ਸੀ, ਤਾਂ ਕਰਕੇ ਆਪਾਂ ਉਸੇ ਤਰ੍ਹਾਂ ਤਿਆਰ ਕਰਵਾਇਆ। ਬਾਕੀ ਇਹਦੇ ਨਾਲ ਆਪਾਂ ਕਲਰਫੁਲ ਕਰਵਾ ਦਿੰਦਾ ਕਾਫੀ ਸੋਹਣਾ ਲੱਗਦਾ, ਕਲਰਫੁਲ ਲੇਸ ਵਗੈਰਾ ਕਰਵਾ ਕੇ ਵੀ, ਪਲੇਨ ਕਰਵਾ ਕੇ ਤਾਂ ਵੀ ਵਧੀਆ ਲੱਗਦਾ ਹਨਾ। ਬਾਕੀ ਜਿਵੇਂ ਕਿਸੇ ਦੀ ਆਪਣੀ ਪਸੰਦ ਹੁੰਦੀ ਹੈ, ਜਿਵੇਂ ਹਨਾ ਕੋਈ ਚੰਗਾ ਲੱਗਦਾ ਕਿਸੇ ਨੂੰ ਹਨਾ ਸੂਟ ਵਗੈਰਾ ਆਪਣਾ ਰੈਡੀ ਕਰਵਾਉਣਾ, ਉੱਦਾਂ ਆਪਣੀ ਸਾਰੀ ਦੱਸ ਕੇ ਸਾਨੂੰ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਨੇ। ਹਾਂਜੀ, ਦੇਖੋ ਜਿਹੜਾ ਨੈਕਸਟ ਸੂਟ ਆਪਣਾ, ਇਹ ਆਪਾਂ ਨੇ ਤਿਆਰ ਕਰਵਾਇਆ ਹੈਗਾ ਪਿੰਕ ਪੀਚ ਕਲਰ ਦੇ ਉੱਪਰ। ਕਾਫੀ ਸੋਹਣਾ ਡਿਜ਼ਾਈਨ ਆਪਣਾ ਤਿਆਰ ਹੋਇਆ ਹੋਇਆ ਪਿੰਕ ਪੀਚ ਕਲਰ ਦੇ। ਕਾਫੀ ਕਲਰ ਵੀ ਕਾਫੀ ਡਿਫਰੈਂਟ ਜਿਹਾ, ਸੋਹਣਾ ਜਿਹਾ ਕਲਰ ਹੈਗਾ।
ਇਹ ਐਦਾਂ ਤਿਆਰ ਹੁੰਦਾ ਆਪਣਾ। ਗਲੇ ਦਾ ਵਰਕ ਦੇਖੋ, ਕਾਫੀ ਹੈਵੀ ਹੈ ਇਹਦਾ। ਇਹ ਗਲੇ ਦਾ ਵਰਕ ਤਾਂ ਦੇਖੋ ਹੁੰਦਾ ਹੀ ਹੁੰਦਾ ਆਪਣੇ ਸਾਰੇ ਸੂਟਾਂ ਤੇ। ਗਲੇ ਦੇ ਵਰਕ ਦੇ ਨਾਲ ਨਾਲ ਇੱਧਰ ਸਾਈਡਾਂ ਤੇ ਆਪਣੇ ਸਾਰੇ ਜਿਹੜੇ ਆਪਾਂ ਕਹਿੰਦੇ ਨੇ ਮੋਢਿਆਂ ਦਾ ਵਰਕ ਦੇਖੋ, ਉਹ ਵੀ ਸਾਰਾ ਕਵਰ ਹੋਇਆ ਹੋਇਆ ਹੈਗਾ। ਕਾਫੀ ਸੋਹਣਾ ਗਲੇ ਦਾ ਵਰਕ ਆ। ਬਾਕੀ ਸਾਰੀ ਸ਼ਰਟ ਤੇ ਇਦਾਂ ਬੂਟੀਆਂ ਜਿਹੀਆਂ ਆਉਣਗੀਆਂ ਤੇ ਆਹ ਵਾਲੇ ਜਿਹੜੇ ਫਲਾਰ ਨੇਗੇ ਹਿੱਪ ਤੇ ਆਉਣਗੇ, ਇਹ ਹਿੱਪ ਤੇ ਆਉਣਗੇ ਫਲਾਰ ਆਹ ਵਾਲੇ। ਤੇ ਇਧਰ ਬੂਟੀਆਂ ਜਿਹੀਆਂ ਆ ਗਈਆਂ ਤੇ ਗਲੇ ਦਾ ਵਰਕ ਦੇਖੋ ਕਾਫੀ ਸੋਹਣਾ ਗਾ ਗਲੇ ਦਾ ਵਰਕ ਹੈ। ਬਾਕੀ ਇਹਦੇ ਬਾਂਹ ਦੇ ਵਰਕ ਦਿਖਾਉਣਾ ਤੁਹਾਨੂੰ। ਇਹ ਵਾਲਾ ਦੇਖੋ, ਬਾਂਹ ਦੇ ਉੱਪਰ ਵਰਕ ਆ ਗਿਆ, ਕਾਫੀ ਸੋਹਣਾ ਆਪਣਾ ਬਾਂਹ ਦਾ ਵਰਕ ਹੈਗਾ। ਨਾਲ ਆਪਣੇ ਇਹਦੇ ਦੁਪੱਟਾ ਜਿਹੜਾ ਸੁਪਰ ਨੈਟ ਦਾ ਰੈਡੀ ਕਰਵਾਇਆ ਹੈਗਾ, ਸੁਪਰ ਨੈਟ ਦਾ ਦੁਪੱਟਾ ਹੈਗਾ। ਦੇਖੋ ਇਦਾਂ ਸਾਰਾ ਟਾਈ ਡਾਈ ਹੋਇਆ ਹੋਇਆ ਹੈਗਾ ਦੁਪੱਟਾ। ਬਾਕੀ ਹੋਰ ਤੁਹਾਨੂੰ ਜਿਵੇਂ ਪਸੰਦ ਹੋਇਆ ਪਲੇਨ ਕਰਵਾਉਣਾ ਹਨਾ, ਜਾਂ ਕੋਈ ਆਪਣਾ ਪਿਓਰ ਚਨੂਨ ਵਗੈਰਾ ਦਾ, ਕੋਟਾ ਦਾ ਹਨਾ, ਜੇ ਮਸਲੀਨ ਦਾ, ਜਿਵੇਂ ਤੁਹਾਨੂੰ ਪਸੰਦ ਤੁਸੀਂ ਉਵੇਂ ਕਰਵਾ ਸਕਦੇ ਹੋ। ਇਹ ਵਾਲੀ ਡਿਜ਼ਾਈਨਿੰਗ ਤੁਸੀਂ ਆਪਣੇ ਕਿਸੇ ਵਧੀਆ ਪਾਰਟੀ ਵੀਅਰ ਫੈਬਰਿਕ ਤੇ, ਟੈਬੀ ਸਿਲਕ, ਕਰੇਪ ਵਗੈਰਾ ਤੇ, ਟਿਸ਼ੂ ਤੇ ਤੁਸੀਂ ਤਿਆਰ ਕਰਵਾਉਣੀ ਹੈ ਹਨਾ, ਪਿਓਰ ਔਰਗੈਂਜ਼ਾ ਤੇ, ਤਾਂ ਕਾਫੀ ਸੋਹਣੀ ਆਪਣੀ ਫਿਨਿਸ਼ਿੰਗ ਦੇ ਨਾਲ ਜਿਹੜਾ ਤੁਸੀਂ ਸੂਟ ਲੈ ਸਕਦੇ ਹੋ। ਬਾਕੀ ਸਾਰੀ ਡਿਟੇਲ ਆਪਾਂ ਨੂੰ ਸੈਂਡ ਕਰਕੇ ਸੇਮ ਟੂ ਸੇਮ ਸੂਟ ਜਿਹੜਾ ਆਪਣਾ ਬਾਈ ਕਰ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਤੇ ਆਪਣੇ ਤਿਆਰ ਕਰਵਾਇਆ ਸੀ, ਮੈਲਬਰੀ ਦੀ ਫੈਬਰਿਕ ਆਪਣੀ, ਮੈਲਬਰੀ ਫੈਬਰਿਕ ਤੇ ਆਪਣੇ ਰੈਡੀ ਕਰਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗੋਲਡਨ ਜਿਹੜਾ ਮਹਿੰਦੀ ਕਲਰ ਹੁੰਦਾ ਉਹ ਵਾਲਾ ਕਲਰ ਆ, ਕਾਫੀ ਸੋਹਣਾ ਕਲਰ ਆ ਦੇਖੋ ਆਪਣਾ ਮੈਲਬਰੀ ਦੇ ਵਿੱਚ ਇਹ। ਤੇ ਐਦਾਂ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਸੀ, ਮਸ਼ੀਨ 'ਚ ਤਿਆਰ ਹੋਇਆ ਹੈ। ਦੇਖੋ ਆਪਣਾ ਏਦਾਂ ਗਲੇ ਦਾ ਵਰਕ ਆ ਗਿਆ ਉੱਪਰ ਤੇ ਸੈਂਟਰ ਪੈਨਲ ਨੇ। ਗਲੇ ਦਾ ਵਰਕ ਕਾਫੀ ਸੋਹਣਾ ਆਪਣਾ ਵਧੀਆ ਬਣਿਆ ਹੋਇਆ। ਦੇਖੋ ਗਲੇ ਦਾ ਵਰਕ ਇਦਾਂ ਗਲੇ ਦਾ ਵਰਕ ਆ ਗਿਆ ਸਾਰਾ ਤੇ ਇਦਾਂ ਸੈਂਟਰ ਪੈਨਲ ਲੈਂਦੀ। ਤੁਸੀਂ ਆਪਣਾ ਹਨਾ ਇਹਦੇ ਵਿੱਚ ਕੋਈ ਹੋਰ ਫਲਾਰ ਵਗੈਰਾ ਐਡ ਕਰਵਾਉਣਾ ਉਹ ਵੀ ਕਰਵਾ ਸਕਦੇ ਹੋਗੇ। ਇਹਦਾ ਕਲਰਫੁਲ ਦੇਖੋ ਸਾਰਾ ਆਪਾਂ ਥ੍ਰੈਡ ਲਾਇਆ ਹੋਇਆ ਇਹਦੇ ਵਿੱਚ। ਥ੍ਰੈਡ ਤੁਸੀਂ ਆਪਣੀ ਚੋਇਸ ਦਾ ਵੀ ਦੱਸ ਸਕਦੇ ਹੋਗੇ। ਵੈਸੇ ਤਾਂ ਅਸੀਂ ਜਿਹੜੇ ਫੈਬਰਿਕ ਦੇ ਕਲਰ ਦੇ ਅਕੋਰਡਿੰਗ ਹੀ ਥ੍ਰੈਡ ਲਾਉਣੇ ਹੈਗੇ, ਕਾਫੀ ਸੋਹਣੇ ਉਦਾਂ ਹੀ ਫਿਨਿਸ਼ਿੰਗ ਆਉਂਦੇ। ਐ ਨਹੀਂ ਹੈਗਾ ਵੀ ਵੀ ਕਲਰ ਕੋਈ ਹੋਰ ਹੋਊਗਾ ਉਹਦਾ ਨਾਲ ਥ੍ਰੈਡ ਆਪਾਂ ਹੋਰ ਯੂਜ਼ ਕਰਾਂਗੇ। ਤੁਸੀਂ ਆਪਣੇ ਹਨਾ ਇਹਦੇ ਅਕੋਰਡਿੰਗ ਆਪਾਂ ਉਦਾਂ ਆਪਣਾ ਸਾਰਾ ਥ੍ਰੈਡ ਵਗੈਰਾ ਵੀ ਦੱਸ ਸਕਦੇ ਹੋ। ਜਿੱਦਾਂ ਸੈਂਟਰ ਪੈਨਲ ਨੇ ਉਦਾਂ ਹੀ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਤੁਸੀਂ ਨਾਲ ਆਪਣਾ ਬਾਟਮ ਵਗੈਰਾ ਦਾ ਐਡ ਕਰਵਾਉਣਾ ਉਹ ਵੀ ਕਰਵਾ ਸਕਦੇ ਹੋਗੇ। ਨਾਲ ਆਪਾਂ ਸੁਪਰ ਨੈਟ ਦਾ ਦੁਪੱਟਾ ਦੇਖੋ ਤਿਆਰ ਕਰਵਾਇਆ ਹੈਗਾ। ਇਦਾਂ ਬਹੁਤ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਤਿਆਰ ਹੋਇਆ ਹੈਗਾ। ਤੁਹਾਨੂੰ ਦਿਖਾਉਣਾ ਆਪਾਂ ਸਾਰੀ ਖੋਲ ਕੇ ਦੁਪੱਟਾ। ਕਾਫੀ ਸੋਹਣੀ ਵਧੀਆ ਇਹਦੀ ਡਾਈ ਹੋਈ ਹੋਈ ਹੈ ਦੁਪੱਟੇ ਦੀ। ਸੁਪਰ ਨੈਟ ਦਾ ਦੁਪੱਟਾ ਹੈਗਾ ਆਪਣਾ ਇਹਦਾ, ਕਿੰਨਾ ਸੋਹਣਾ ਦੇਖੋ ਡਾਈ ਕਰਵਾਇਆ ਆਪਾਂ ਨੇ। ਫੋਰ ਸਾਈਡ ਇਹਦੇ ਟਾਈ ਡਾਈ ਕਰਵਾਈ ਆ, ਵਿਚਕਾਰ ਦੇਖੋ ਇਹਦੇ ਆਪਾਂ ਜੈਪੁਰੀ ਜਿਹੜੇ ਹੋਣਗੇ ਡਾਟਸ ਨੇਗੇ ਉਹ ਪਵਾਏ ਨੇ। ਕਿੰਨਾ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਤੇ ਆਪਾਂ ਨੈਟ ਦੀ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਸੇਮ ਡਿਜ਼ਾਈਨਿੰਗ ਦੇ ਨਾਲ ਸੇਮ ਫੈਬਰਿਕ ਦੇ ਨਾਲ ਵੀ ਕਰਵਾ ਸਕਦੇ ਹੋ। ਫੈਬਰਿਕ ਤੁਸੀਂ ਆਪਣਾ ਆਪਣੀ ਚੋਇਸ ਦੇ ਅਕੋਰਡਿੰਗ ਚੇਂਜ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣੀ ਚੋਇਸ ਦੇ ਅਕੋਰਡਿੰਗ ਸਾਰੀ ਡਿਜ਼ਾਈਨਿੰਗ ਵਗੈਰਾ ਦੱਸ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਵਰਕ ਦੀ ਡਿਟੇਲ ਤੇ ਫੈਬਰਿਕ ਦੀ ਡਿਟੇਲ ਸਾਰੀ ਵੀਡੀਓ ਵਿੱਚ ਦੱਸ ਚੁੱਕੇ ਆਂਗੇ, ਕਿਵੇਂ ਤੁਸੀਂ ਵਰਕ ਆਪਣੇ ਅਕੋਰਡਿੰਗ ਵਰਕ ਚੇਂਜ ਕਰ ਸਕਦੇ ਹੋ, ਆਪਣੇ ਅਕੋਰਡਿੰਗ ਆਪਣੀ ਫੈਬਰਿਕ ਦਾ ਕਲਰ, ਫੈਬਰਿਕ ਹਨਾ, ਜੋ ਤੁਹਾਨੂੰ ਪਸੰਦ ਆ ਉਸੇ ਤੇ ਤੁਸੀਂ ਆਪਣਾ ਡਿਜ਼ਾਈਨ ਵਗੈਰਾ ਜਿਹੜਾ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਬਾਕੀ ਸਾਰੀ ਸਿਲੈਕਸ਼ਨ ਬੁਟੀਕ ਸੂਟ ਜਿਹੜਾ ਤਿਆਰ ਕਰਵਾਉਣ ਦਾ ਆਪਣਾ ਇਹੀ ਫਾਇਦਾ ਹੁੰਦਾ ਗਾ ਵੀ ਤੁਸੀਂ ਆਪਣੇ ਅਕੋਰਡਿੰਗ ਆਪਣਾ ਫੈਬਰਿਕ ਦੱਸ ਸਕਦੇ ਹੋ, ਕੋਈ ਵੀ ਵਰਕ ਉਹਦੇ ਵਿੱਚ ਤੁਸੀਂ ਐਡ ਕਰਵਾਉਣਾ ਗਾ, ਤੁਹਾਨੂੰ ਜ਼ਿਆਦਾ ਵਰਕ ਲੱਗ ਰਿਹਾ ਉਹਨੂੰ ਸਕਿਪ ਕਰਵਾਉਣਾ ਗਾ ਹਨਾ, ਤਾਂ ਤੁਸੀਂ ਆਪਣੇ ਅਕੋਰਡਿੰਗ ਆਪਣੇ ਵਰਕ ਦੀ ਸਿਲੈਕਸ਼ਨ ਕਰਕੇ, ਫੈਬਰਿਕ ਦੀ ਸਿਲੈਕਸ਼ਨ ਕਰਕੇ ਆਪਣੇ ਆਪਣੀ ਪਸੰਦ ਦਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਦੁਪੱਟਾ ਵਗੈਰਾ ਵੀ ਤੁਹਾਡੀ ਪਸੰਦ ਦੇ ਅਕੋਰਡਿੰਗ, ਇੱਥੋਂ ਤੱਕ ਕਿ ਫਿਨਿਸ਼ਿੰਗ ਵਗੈਰਾ ਵੀ ਦੁਪੱਟੇ ਤੁਹਾਡੇ ਆਪਣੇ ਅਕੋਰਡਿੰਗ ਹੀ ਹੋਏਗੀ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਸਾਨੂੰ ਕਰ ਸਕਦੇ ਹੋਗੇ। ਤੇ ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।